ਤੁਸੀਂ ਜਾਣਦੇ ਆ, ਇੱਕ ਐਕਟਰ ਹੈ, ਉਹਦੀ ਇੰਟਰਵਿਊ ਆ ਰਹੀ ਸੀ ਨੈੱਟ ਦੇ ਉੱਤੇ ਤੇ ਮੈਂ ਉਹਨੂੰ ਸੁਣਿਆ। ਉਹ ਕਹਿੰਦਾ, ਉਹਦਾ ਨਾਂ ਹੈ ਪੰਕਜ ਤ੍ਰਿਪਾਠੀ। ਪੰਕਜ ਤ੍ਰਿਪਾਠੀ ਬਹੁਤ ਕਮਾਲ ਦਾ ਐਕਟਰ ਹੈ, ਬੜਾ ਸਹਿਜ ਹੈ ਉਸ ਬੰਦੇ 'ਚ। ਤੇ ਉਹ ਬੰਦੇ ਨਾਲ ਗੱਲ ਚੱਲਦੀ ਹੈ, ਉਹ ਇੰਟਰਵਿਊ ਵਾਲਾ ਪੁੱਛਦਾ ਹੈ ਵੀ ਪੈਸੇ ਕਿੰਨੇ ਕੁ ਚਾਰਜ ਕਰਦੇ ਹੋ? ਕਹਿੰਦਾ ਫਿਲਮ ਦੇ ਹਿਸਾਬ ਨਾਲ ਕਈ ਵਾਰੀ ਕਰੋੜਾਂ ਵੀ ਲਈਦਾ, ਵੀ ਇੰਨੇ ਕਰੋੜ ਲੱਗਣਾ ਹੈ, ਲੱਖਾਂ ਵੀ ਹੁੰਦਾ, ਕਰੋੜਾਂ ਵੀ ਹੁੰਦਾ, ਕੰਮ ਹੀ ਕੰਮ ਹੈ, ਦਿਨ ਰਾਤ ਲੱਗੇ ਰਹਿੰਦੇ। ਕਹਿੰਦੇ ਬੜਾ ਮਸਤ ਜਿਹਾ ਰਹਿ ਕੇ ਕੰਮ ਕਰਦੇ ਹੋ, ਆਰਾਮ ਨਾਲ ਨਜ਼ਾਰਾ ਜਿਹਾ ਲੈ ਕੇ। ਪਤਾ ਕੀ ਕਹਿੰਦਾ ਅੱਗੋਂ? ਕਹਿੰਦਾ ਪੈਸਾ ਮੇਰੇ ਬੈਂਕ 'ਚ ਜਾਣਾ ਹੈ, ਜਿਹੜਾ ਮੈਂ ਪੈਸਾ ਲੈਣਾ ਹੈ ਉਹ ਮੇਰੇ ਬੈਂਕ 'ਚ ਜਾਣਾ ਹੈ, ਤੇ ਜਿਹੜਾ ਕੰਮ ਕਰਦੇ ਆ ਮੈਂ ਨਜ਼ਾਰਾ ਜਿਹਾ ਲੈਣਾ, ਇਹੀ ਮੇਰਾ ਹੈ, ਇਹੀ ਮੇਰਾ। ਜਿਹੜੀ ਤੁਸੀਂ ਗੱਲ ਸਮਝ ਲਿਓ, ਸਮਝਿਓ ਗੱਲ, ਜੋ ਮਰਜ਼ੀ ਕਰ ਰਹੇ ਹੋ ਉਹ ਤੇ ਬੱਚਿਆਂ 'ਚ ਚਲੇ ਜਾਣਾ। ਜੇ ਸਾਡਾ ਬੈਂਕਾਂ 'ਚ ਨਹੀਂ ਜਾਣਾ ਤੇ ਸਾਡਾ ਤੇ ਖਰਚਿਆਂ 'ਚ ਚਲੇ ਜਾਣਾ। ਕੋਈ ਬੰਦਾ ਤੀਹ ਹਜ਼ਾਰ ਤਨਖਾਹ ਲੈਂਦਾ, ਉਹਦੇ ਖਰਚਿਆਂ 'ਚ ਲੰਘ ਜਾਣਾ, ਵੀਹ ਹਜ਼ਾਰ ਲੈਂਦਾ, ਉਹਦੇ ਖਰਚਿਆਂ 'ਤੇ ਲੰਘ ਜਾਣਾ। ਤੈਨੂੰ ਕੀ ਮਿਲਿਆ? ਉਹੀ ਜਿਹੜਾ ਕੰਮ ਕਰਦਿਆਂ ਕਰਦਿਆਂ ਖੁਸ਼ ਰਹਿਣਾ ਸਿੱਖ ਲਿਆ, ਜਿਹੜਾ ਕੰਮ ਕਰਦੇ ਕਰਦੇ ਨੇ ਸਵਾਦ ਲਿਆ, ਉਹਨੂੰ ਇੰਜੋਏ ਕਰ ਲਿਆ, ਜਿਹੜਾ ਚਾਹ ਦਾ ਕੱਪ ਪੀ ਰਿਹਾ ਉਹਦੇ ਵਿੱਚ ਵੀ ਸਵਾਦ ਲੈ ਰਿਹਾ, ਜਿਹੜਾ ਸਫ਼ਰ ਕਰਦੇ ਨੇ ਨਜ਼ਾਰਾ ਲੈ ਲਿਆ, ਸਫ਼ਰ ਕਰਦਾ ਹੋਇਆ ਦਰਖਤਾਂ ਨਾਲ ਗੱਲਾਂ ਕਰਦਾ ਜਾ ਰਿਹਾ, ਆ ਰਿਹਾ, ਵਾਪਸ ਜਾ ਰਿਹਾ, ਹਵਾ ਸਰੀਰ ਨੂੰ ਟੱਚ ਕਰਦੀ ਹੈ, ਦਰਖਤਾਂ ਨੂੰ ਫੀਲ ਕਰਦਾ, ਉੱਥੇ ਪਾਣੀ ਬੈਠਾ ਪੀ ਰਿਹਾ, ਉੱਥੇ ਚਾਹ ਪੀ ਰਿਹਾ, ਕਦੇ ਕਦੇ ਆਈਸਕ੍ਰੀਮ ਖਾ ਲਈ, ਕਦੇ ਕਦੇ ਆਪਣੇ ਆਪ ਨੂੰ ਖੁਸ਼ ਰਹਿਣਾ ਸਿੱਖ ਲਿਆ। ਬਸ ਇਹੀ ਜ਼ਿੰਦਗੀ ਹੈ, ਜੋ ਮਰਜ਼ੀ ਕਰ ਲਓ, ਜਿੱਥੇ ਮਾਈਂਡ ਸੈੱਟ ਹੈ ਉੱਥੇ ਹੀ ਲਾਈਫ ਸੈੱਟ ਹੈ। ਜੇ ਮਾਈਂਡ ਸੈੱਟ ਨਾ ਕੀਤਾ, ਲਾਈਫ ਸੈੱਟ ਨਹੀਂ ਹੋਣੀ, ਤੁਹਾਡੀ ਲਾਈਫ ਉਲਝੀ ਰਹਿਣੀ ਹੈ। ਆਹ ਕਰੂੰਗਾ ਫੇਰ ਨਜ਼ਾਰਾ, ਫੇਰ ਉਦੋਂ ਬਾਅਦ ਇੱਕ ਕੰਮ ਹੋਰ ਖੜਾ ਹੋ ਜਾਂਦਾ। ਬੱਚਾ ਹੋ ਜਾਏ ਮੁੜ ਕੇ ਨਜ਼ਾਰੇ ਹੀ ਨੇ, ਬੱਚਾ ਹੋ ਗਿਆ ਹੁਣ ਤੇ ਬਿਪਤਾ ਪੈ ਗਈ, ਹੁਣ ਤੂੰ ਹਿਸਾਬ ਲਾ ਲੈ ਵੀ ਕਦੋਂ ਇਹ ਵੀਹ ਪੱਚੀ ਸਾਲ ਦਾ ਹੋਣਾ, ਓਨਾ ਚਿਰ ਤੂੰ ਇਹਨੂੰ ਸਾਂਭੀ ਚੱਲ। ਹੁਣ ਤੇ ਜ਼ਿੰਮੇਵਾਰੀ ਪੈ ਗਈ, ਵਿਹਲਾ ਥੋੜਾ ਹੋਇਆ ਬੰਦਾ, ਹੁਣ ਤੇ ਫਰਜ਼ ਆ ਗਏ ਨਾ। ਬੱਚਾ ਕਾਹਦਾ ਆਇਆ ਹੱਥ ਤੇ ਫਰਜ਼ ਆ ਗਏ, ਚੱਕ ਬਈ ਹੁਣ ਸਮਝ ਇਹਨੂੰ, ਹੁਣ ਪਾਲ ਵਧਾ, ਸਾਰਾ ਕੁਝ ਕਰੀ ਜਾ, ਜ਼ਿੰਮੇਵਾਰੀਆਂ ਵੱਧ ਗਈਆਂ। ਤੇ ਇਸ ਕਰਕੇ ਇਹ ਨਾਲ ਨਾਲ ਹੀ ਆਪਣੇ ਫਰਜ਼ ਪਛਾਣਨੇ ਪੈਣਗੇ, ਇਹ ਜ਼ਿੰਮੇਵਾਰੀ ਨੂੰ ਨਾਲ ਨਾਲ ਚੱਕਣਾ ਪੈਣਾ ਹੈ ਤੇ ਖੁਸ਼ ਵੀ ਨਾਲ ਨਾਲ ਹੀ ਰਹਿਣਾ ਪੈਣਾ ਹੈ।
ਆ ਹੋ ਜੇ ਫਿਰ ਖੁਸ਼ ਹੋਊ। ਨਾ ਨਾ, ਆਪਣੀ ਟ੍ਰੇਨਿੰਗ ਕਰ ਲੈ, ਮੈਂ ਅੱਜ ਹੀ ਖੁਸ਼ ਹਾਂ। ਵਿਆਹ ਹੋਣ ਤੋਂ ਪਹਿਲਾਂ ਵੀ ਖੁਸ਼ ਹਾਂ, ਵਿਆਹ ਹੋ ਗਿਆ ਹੁਣ ਵੀ ਖੁਸ਼ ਹਾਂ, ਬੱਚਾ ਹੋ ਗਿਆ ਹੁਣ ਵੀ ਖੁਸ਼ ਹਾਂ, ਹੁਣ ਮੈਂ ਨੌਕਰੀ ਕਰ ਰਿਹਾ ਮੈਂ ਖੁਸ਼ ਹਾਂ। ਰਿਟਾਇਰਮੈਂਟ ਤੋਂ ਬਾਅਦ ਮੌਜਾਂ ਹੀ ਮੌਜਾਂ। ਰਿਟਾਇਰਮੈਂਟ ਕਦੋਂ ਹੋਣੀ? ਸੱਠ ਸਾਲ ਦੀ ਉਮਰ ਤੇ ਜਾ ਕੇ ਮੁੜ ਕੇ ਨਜ਼ਾਰੇ ਲਵਾਂਗੇ, ਐਸ਼ ਕਰਾਂਗੇ। ਘਰ ਵਾਲਿਆਂ ਨੇ ਕਹਿਣਾ ਚੱਲ ਆਟਾ ਪਿਹਾ ਕੇ ਲਿਆ, ਵਿਹਲਾ ਕੌਣ ਬਹਿਣ ਦਿੰਦਾ, ਜਿੰਨਾ ਚਿਰ ਤੇਰੇ ਨੈਣ ਪ੍ਰੈਣ ਚੱਲਦੇ ਨੇ ਤੋਰੀ ਰੱਖਣਗੇ, ਆਹ ਕਰ ਲੈ, ਆਹ ਕਰ ਲੈ, ਆਹ ਕਰ ਲੈ। ਮੁੜ ਕੇ ਪੋਤੇ ਸਾਂਭੀ ਜਾਂਦਾ ਬੰਦਾ, ਪਹਿਲਾਂ ਆਪਣੇ ਵਾਲੇ ਸਾਂਭਦਾ, ਮੁੜ ਕੇ ਪੋਤਿਆਂ ਦੀ ਵਾਰੀ, ਮੈਨੂੰ ਲਈ ਜਾ, ਸਕੂਲੇ ਛੱਡਿਆ, ਸਕੂਲੋਂ ਲੈ ਆ, ਸਬਜ਼ੀ ਲੈ ਆ, ਇਹ ਤਾਂ ਚੱਲੀ ਜਾਂਦਾ। ਇਹ ਤੇ ਨਾ ਨਾਲ ਨਾਲ ਹੀ ਜ਼ਿੰਦਗੀ ਜੀ ਲਓ, ਬਾਅਦ ਚ ਨਹੀਂ ਜੀਵਨੀ ਜਾਏਗੀ। ਇਹ ਤਾਂ ਕੰਮ ਕਰਦੇ ਆ ਨਾ ਸਿੱਖ ਲਓ ਵੀ ਜ਼ਿੰਦਗੀ ਜੀਣੀ, ਕੰਮ ਕਰਦੇ ਹੀ ਸਿੱਖ ਲਓ, ਅੱਜ 'ਚ ਜੀਣਾ ਸਿੱਖ ਲਓ, ਅੱਜ ਵਿੱਚ, ਹੁਣ 'ਚ। ਜਿਹਨੂੰ ਨਜ਼ਾਰਾ ਲੈਣਾ ਆ ਗਿਆ ਉਹਨੂੰ ਸਕੂਟਰ ਦੇ ਵਿੱਚ ਅਸ ਹੁੰਦੇ ਨੇ ਜਿਹੜੇ ਥ੍ਰੀ ਵੀਲਰ, ਇਹਦੇ ਵਿੱਚ ਵੀ ਨਜ਼ਾਰੇ ਨਾਲ ਬੈਠਾ। ਜਿਹਨੂੰ ਨਜ਼ਾਰਾ ਨਹੀਂ ਆਇਆ, ਤੁਸੀਂ ਭਾਵੇਂ ਮਰਸਡੀ ਗੱਡੀ 'ਚ ਬੈਠੇ ਹੋ, ਤੁਹਾਨੂੰ ਨਹੀਂ ਆਉਣਾ। ਜਹਾਜ਼ 'ਚ ਬੈਠੀ ਦਾ ਹੀ ਹੈ, ਵੱਡੀਆਂ ਵੱਡੀਆਂ ਸੀਟਾਂ, ਬਿਜ਼ਨਸ ਕਲਾਸ, ਫਸਟ ਕਲਾਸ, ਐਡੀਆਂ ਐਡੀਆਂ ਸੀਟਾਂ, ਤੇ ਉੱਥੇ ਬੰਦਿਆਂ ਨੂੰ ਵੇਖੀਦਾ ਬੈਠਿਆਂ ਨੂੰ, ਐਡੇ ਭੈੜੇ ਬੂਥੇ ਬਣੇ ਹੁੰਦੇ ਕਈਆਂ ਦੇ। ਸੱਚੀ ਇਦਾਂ ਹੁੰਦਾ ਵੀ ਮਰ ਗਿਆ ਕੋਈ ਇਹਨਾਂ ਦਾ, ਆਸਾਂ ਖਤਮ ਹੋ ਗਈਆਂ। ਇਸ ਕਰਕੇ ਅੱਜ ਵਿੱਚ ਜੀਓ, ਹੁਣ ਵਿੱਚ ਜੀਓ, ਆ ਜਿਹੜਾ ਪਲ ਚੱਲ ਰਿਹਾ ਉਹਦੇ ਵਿੱਚ ਜੀਓ। ਹਰ ਬੰਦਾ ਫਿਊਚਰ ਵਿੱਚ ਜੀ ਰਿਹਾ, ਅੱਗੇ ਆ ਕਰੂ, ਅੱਗੇ ਐ ਹੋਊ, ਜਾਂ ਜਾਂ ਪਿਛਲੇ ਦੀ ਫਿਕਰ ਪਈ ਪਈ ਹੋਈ ਉਹਨੂੰ, ਜਾਂ ਫਿਊਚਰ ਦੀ, ਜਾਂ ਪਾਸਟ ਵਿੱਚ ਜਾਂ ਫਿਊਚਰ ਵਿੱਚ, ਜਾਂ ਭਵਿੱਖ ਭਵਿੱਖ ਵਿੱਚ ਜਾਂ ਭੂਤਕਾਲ, ਵਰਤਮਾਨ ਵਿੱਚ ਕੋਈ ਨਹੀਂ ਆਉਂਦਾ। ਜਿਹੜਾ ਅੱਜ ਵਰਤ ਰਿਹਾ, ਜੋ ਅੱਜ ਚੱਲ ਰਿਹਾ, ਜੋ ਅੱਜ ਲਾਈਫ ਚੱਲ ਰਹੀ ਹੈ, ਹੁਣ ਜਿਹੜਾ ਚੱਲ ਰਿਹਾ। ਤੇ ਯਾਦ ਰੱਖਣਾ, ਜਿਸ ਬੰਦੇ ਨੂੰ ਅੱਜ 'ਚ ਰਹਿਣਾ ਆ ਗਿਆ ਉਹਨੂੰ ਜ਼ਿੰਦਗੀ ਜਿਉਣੀ ਆ ਗਈ। ਜਿਸ ਬੰਦੇ ਨੂੰ ਹੁਣ ਵਿੱਚ ਰਹਿਣਾ ਆ ਗਿਆ ਵੀ ਜਿਹੜਾ ਅੱਜ ਪਲ ਚੱਲ ਰਿਹਾ ਇਹਦੇ ਵਰਗਾ ਕੋਈ ਪਲ ਨਹੀਂ, ਉਹਨੂੰ ਜ਼ਿੰਦਗੀ ਜਿਉਣੀ ਆ ਗਈ। ਜਿਹੜਾ ਬੰਦਾ ਕੱਲ ਵਿੱਚ ਜੀ ਰਿਹਾ, ਰਿਐਲਿਟੀ ਕੀ ਹੈ? ਰਿਐਲਿਟੀ ਕੱਲ ਹੈ ਕਿ ਅੱਜ ਹੈ? ਸੱਚ ਕੀ ਹੈ ਭਲਾ ਬੋਲੋ, ਕੱਲ ਵਾਲਾ ਕਿ ਅੱਜ ਜੋ ਚੱਲ ਰਿਹਾ? ਅੱਜ। ਹੁਣ ਦਾਲ ਖਾ ਰਹੇ ਆ, ਇਹ ਅੱਜ ਦਾ ਸੱਚ ਹੈ, ਉਹਦਾ ਸਵਾਦ ਲੈ ਲਓ, ਪਰ ਦਾਲ ਖਾ ਰਿਹਾ, ਦਿਮਾਗ ਵਿੱਚ ਪਨੀਰ ਹੈ, ਕੱਲ ਨੂੰ ਪਨੀਰ ਖਾਵਾਂਗੇ, ਕੱਲ ਨੂੰ ਪੀਜ਼ਾ ਖਾਵਾਂਗੇ, ਦਿਮਾਗ 'ਚ ਪੀਜ਼ਾ ਚੱਲ ਰਿਹਾ, ਖਾ ਦਾਲ ਰਿਹਾ, ਤੇ ਦਾਲ ਦਾ ਸਵਾਦ ਆਊ ਫਿਰ? ਨਹੀਂ ਆਊ। ਜਦੋਂ ਕੱਲ ਪੀਜ਼ਾ ਖਾਊ ਉਦੋਂ ਆਊ, ਅਗਲੇ ਹਫਤੇ ਫਿਰ ਫੇਰ ਖਾਵਾਂਗੇ, ਹੁਣ ਅਗਲੇ ਹਫਤੇ ਤੇ ਦਿਮਾਗ ਚਲਿਆ ਗਿਆ। ਜੋ ਚੱਲ ਰਿਹਾ ਸੀ ਉਹਨੂੰ ਨਹੀਂ ਜੀ ਸਕਿਆ।
ਅੱਜ ਵਿੱਚ ਰਹਿਣਾ ਸਿੱਖੋ, ਪ੍ਰੈਜ਼ੈਂਟ ਮੂਮੈਂਟ ਵਿੱਚ ਰਹਿਣਾ ਸਿੱਖੋ। ਜੇ ਨਾ ਸਿੱਖ ਸਕਾਂਗੇ, ਜ਼ਿੰਦਗੀ ਦਾ ਸਵਾਦ ਖਤਮ ਹੋ ਜਾਂਦਾ। ਜ਼ਿੰਦਗੀ ਆਉਣ ਵਾਲੇ ਦਸਾਂ, ਵੀਹ, ਪੰਜਾਹ ਸਾਲਾਂ ਵਿੱਚ ਨਹੀਂ ਹੈ, ਜ਼ਿੰਦਗੀ ਅੱਜ ਵਿੱਚ, ਹੁਣ ਵਿੱਚ। ਜ਼ਿੰਦਗੀ ਹੁਣ ਨੂੰ ਕਹਿੰਦੇ ਨੇ, ਅੱਜ ਜਿਹੜਾ ਚੱਲ ਰਿਹਾ। ਕਿੰਨੀ ਵਾਰ ਮੈਂ ਇਹ ਗੱਲ ਕੀਤੀ ਹੈ, ਮੈਨੂੰ ਜਵਾਬ ਦਿਓ, ਜ਼ਿੰਦਗੀ ਦਾ ਮਤਲਬ ਕੀ ਕੱਢਦੇ ਹੋ? ਸੱਠ ਸੈਕਿੰਡ ਦਾ ਇੱਕ ਮਿੰਟ ਬਣਿਆ, ਸੱਠ ਮਿੰਟਾਂ ਦਾ ਇੱਕ ਘੰਟਾ ਬਣਿਆ, ਬਾਰਾਂ ਘੰਟਿਆਂ ਦਾ ਇੱਕ ਦਿਨ ਬਣਿਆ, ਸੱਤਾਂ ਦਿਨਾਂ ਦਾ ਇੱਕ ਹਫ਼ਤਾ ਬਣਿਆ, ਚਾਰ ਹਫ਼ਤਿਆਂ ਦਾ ਇੱਕ ਮਹੀਨਾ ਬਣਿਆ, ਬਾਰਾਂ ਮਹੀਨਿਆਂ ਦਾ ਇੱਕ ਸਾਲ ਬਣਿਆ ਤੇ ਸੱਤਰ ਸਾਲਾਂ ਦੀ ਜ਼ਿੰਦਗੀ ਬਣੀ। ਤੇ ਜ਼ਿੰਦਗੀ ਦਾ ਮਤਲਬ ਹੁਣ ਦੱਸੋ ਕੀ ਹੋਇਆ? ਜ਼ਿੰਦਗੀ ਮਤਲਬ ਸੱਠ ਸਾਲ ਜਾਂ ਸੱਤਰ ਸਾਲ। ਅੱਜ ਕੱਲ੍ਹ ਵਾਲੇ ਇੰਨੀਆਂ ਬਿਮਾਰੀਆਂ, ਆਪਣੇ ਤੋਂ ਕਿਹੜਾ ਸੱਠਾਂ ਤੇ ਅੱਪੜਨ ਲੱਗਿਆ। ਪੁਰਾਣੇ ਕੱਟ ਕੁੱਟ ਗਏ, ਆਪਣੇ ਵਾਲੇ ਤੇ ਉਦਾਂ ਹੀ ਅੱਜ ਹੀ ਵੈਸੇ ਹੀ ਰੋਗੀ ਨੇ ਟੈਨਸ਼ਨਾਂ ਦੇ ਮਾਰੇ ਨੇ। ਸੱਠ ਸਾਲ ਜ਼ਿੰਦਗੀ, ਜ਼ਿੰਦਗੀ ਕੀ ਹੈ ਜੀ? ਸੱਠ ਸਾਲ। ਸੱਠ ਸਾਲ ਮਤਲਬ ਸੱਠ ਸਾਲ, ਤੇ ਸਾਲ ਮਤਲਬ ਬਾਰਾਂ ਮਹੀਨੇ, ਤੇ ਬਾਰਾਂ ਮਹੀਨੇ ਮਤਲਬ ਚਾਰ ਹਫ਼ਤੇ, ਚਾਰ ਹਫ਼ਤੇ ਮਤਲਬ ਇੱਕ ਦਿਨ, ਤੇ ਦਿਨ ਇੱਕ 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 ਦਿਨ ਮਤਲਬ ਬਾਰਾਂ ਘੰਟੇ, ਬਾਰਾਂ ਘੰਟੇ ਮਤਲਬ ਘੰਟਾ ਮਤਲਬ ਸੱਠ ਸੈਕ ਸੱਠ ਮਿੰਟ, ਤੇ ਸੱਠ ਮਿੰਟ ਮਤਲਬ ਸੱਠ ਸੈਕਿੰਡ। ਤੇ ਜ਼ਿੰਦਗੀ ਕੀ ਹੈ? ਇੱਕ ਇੱਕ ਸੈਕਿੰਡ ਨੂੰ ਜੋੜੋ, ਮਿੰਟਾਂ ਨੂੰ ਜੋੜੋ, ਘੰਟਿਆਂ ਨੂੰ ਜੋੜੋ, ਹਫ਼ਤਿਆਂ ਨੂੰ ਜੋੜੋ, ਮਹੀਨਿਆਂ ਨੂੰ ਜੋੜੋ, ਸਾਲਾਂ ਨੂੰ ਜੋੜੋ, ਸਾਰੇ ਜੋੜ ਨੂੰ ਕੀ ਕਹਿੰਦੇ ਆ ਭਲਾ? ਜ਼ਿੰਦਗੀ। ਤੇ ਜ਼ਿੰਦਗੀ ਮਤਲਬ ਇੱਕ ਸੈਕਿੰਡ ਜਿਹੜਾ ਚੱਲ ਰਿਹਾ। ਇਹ ਬੂੰਦ ਬੂੰਦ ਕਰਕੇ ਸਾਗਰ ਭਰਦਾ ਹੈ, ਸੈਕਿੰਡ ਸੈਕਿੰਡ ਕਰਕੇ ਹੀ ਤੇਰੀ ਜ਼ਿੰਦਗੀ ਬਣਦੀ ਹੈ। ਤੇ ਕਿੰਨੇ ਸੈਕਿੰਡ ਲੰਘ ਜਾਂਦੇ ਨੇ। ਆਪਾਂ ਫੋਨ ਤੇ ਬੈਠੇ ਹਾਂ, ਲੋਕਾਂ ਨੂੰ ਵੇਖ ਰਹੇ ਹਾਂ, ਉਹ ਐਂ ਕਰਦਾ, ਉਹ ਹੋ ਰਿਹਾ, ਉਹ ਆਹ ਹੋ ਰਿਹਾ, ਆਹ ਹੋ ਰਿਹਾ। ਲੈ ਕਿੰਨੇ ਸੈਕਿੰਡ ਲੰਘ ਗਏ, ਕਿੰਨੇ ਮਿੰਟ ਲੰਘ ਗਏ, ਕਿੰਨੇ ਘੰਟੇ ਲੰਘ ਗਏ। ਤੂੰ ਜ਼ਿੰਦਗੀ ਜੀ ਨਹੀਂ ਰਿਹਾ, ਤੂੰ ਕਈ ਕਈ ਘੰਟੇ ਲੋਕਾਂ ਨੂੰ ਵੇਖੀ ਜਾਂਦਾ। ਫਲਾਣਾ ਕੈਨੇਡਾ 'ਚ ਹੈ, ਫਲਾਣੇ ਦੀ ਰੀਲ ਆ ਗਈ, ਫਲਾਣੇ ਦਾ ਆ ਗਿਆ, ਫਲਾਣੇ ਦਾ ਆ ਗਿਆ। ਤੂੰ ਜ਼ਿੰਦਗੀ ਜੀ ਥੋੜਾ, ਤੂੰ ਤੇ ਲੋਕਾਂ ਨੂੰ ਵੇਖੀ। ਪਹਿਲਾਂ ਲੋਕੀ ਕੰਧਾਂ ਤੋਂ ਝਾਤੀਆਂ ਮਾਰਦੇ ਹੁੰਦੇ ਸੀ, ਹੁਣ ਫੋਨਾਂ 'ਚ ਝਾਤੀਆਂ ਮਾਰਦੇ ਰਹਿੰਦੇ ਅਸੀਂ ਵੀ ਇੱਥੇ ਬੈਠੇ ਬੈਠੇ ਅਗਲੇ ਦੇ ਘਰੇ ਝਾਤੀ ਮਾਰੀ ਚੱਲੋ, ਕਦੇ ਉਹਨੂੰ ਵੇਖ ਲੈ, ਕਦੇ ਉਹਨੂੰ ਵੇਖ ਲੈ, ਕਦੇ ਉਹਨੂੰ ਵੇਖ ਲੈ, ਕਦੇ ਉਹਨੂੰ ਵੇਖ ਲੈ। ਕੀ ਕਰ ਰਿਹਾ ਤੂੰ?
ਲੋਕਾਂ ਦੇ ਘਰਾਂ 'ਚ ਹੀ ਵੇਖੀ ਜਾਂਦਾ, ਝਾਤੀਆਂ ਮਾਰਦੇ ਨੇ। ਹਰੇਕ ਦਾ ਸਟੇਟਸ ਚੈੱਕ ਕਰੋ ਵੀ ਮੈਨੂੰ ਲਾ ਕੇ ਤੇ ਨਹੀਂ ਲਾਇਆ ਲਿਖਿਆ ਕਿਤੇ। ਲੋਕ ਲੜਦੇ ਨੇ ਅੱਜ ਕੱਲ੍ਹ ਸਟੇਟਸਾਂ ਦੇ ਉੱਤੇ, ਦੁਖੀ ਹੋਣਗੇ ਸਟੇਟਸ ਉਹਦਾ ਪੜ੍ਹ ਕੇ ਪਤਾ ਲੱਗ ਜਾਂਦਾ ਵੀ ਉਹਦਾ ਬੂਥਾ ਬਣਿਆ ਹੋਣਾ ਅੱਜ। ਤੇ ਜਦੋਂ ਖੁਸ਼ ਹੁੰਦਾ ਉਦੋਂ ਸਟੇਟਸ ਹੋਰ ਪਾਇਆ ਹੁੰਦਾ, ਐਂ ਕਰ ਦਿਆਂਗੇ ਅਸੀਂ, ਫਿਰ ਐਂ ਸਟੇਟਸ ਹੁੰਦਾ। ਜਦੋਂ ਕੁਛ ਐਂ ਹੋ ਜਾਏ ਫਿਰ ਹਾਏ ਓਏ ਸਾਡੇ ਨਾਲ ਬੁਰੀ ਸਾਡੀ, ਫਿਰ ਇਦਾਂ ਦੇ ਸਟੇਟਸ ਪਾਏ ਹੁੰਦੇ ਨੇ। ਤੇ ਇੱਕ ਦੂਜੇ ਦੇ ਇਹੀ ਵੇਖਦੇ ਰਹਿੰਦੇ ਸਾਰੀ ਜ਼ਿੰਦਗੀ। ਆਪਣੀ ਜ਼ਿੰਦਗੀ ਨੂੰ ਜੀਓ, ਆਪਣੀ ਲਾਈਫ ਦਾ ਆਨੰਦ ਲਓ ਬਈ। ਫਿਰ ਗੱਲ ਚੇਤਾ ਕਰੋ, ਪੈਸਾ ਬੈਂਕ 'ਚ ਜਾਣਾ ਹੈ, ਪੈਸਾ ਗਰੋਸਰੀਆਂ ਤੇ ਜਾਣਾ ਹੈ, ਪੈਸਾ ਜਿਹੜਾ ਜਿਹੜਾ ਮੈਂ ਕਮਾ ਰਿਹਾ ਪੈਸਾ ਤੇ ਜਾਣਾ ਨਿਆਣਿਆਂ ਦੇ ਮੂੰਹ 'ਚ। ਮੇਰੇ ਕੋਲ ਤੇ ਨਜ਼ਾਰੇ ਹੀ ਬਚਣੇ ਨੇ ਜਿਹੜੇ ਪਲ ਮੈਂ ਜੀ ਲਏ, ਜਿਹੜਾ ਮੇਰਾ ਐਕਸਪੀਰੀਅੰਸ ਹੋ ਰਿਹਾ, ਜਿਹੜਾ ਮੈਂ ਸਵਾਦ ਲਿਆ ਉਸ ਘੰਟੇ 'ਚ। ਕੰਮ ਕਰਦੇ ਨੇ, ਜਿਹੜਾ ਮੈਂ ਸਵਾਦ ਲਿਆ ਉਹੀ ਮੇਰਾ ਹੈ, ਬਾਕੀ ਤੇ ਚਲੇ ਗਿਆ। ਇੱਥੇ ਵੀ ਤੁਸੀਂ ਇਦਾਂ ਹੀ ਕਰਨਾ, ਇੱਥੇ ਵੀ ਤੁਸੀਂ ਸਵਾਦ ਥੋੜਾ ਲੈਣਾ ਹੈ ਵੀ ਦੀਵਾਨ ਸੁਣ ਰਹੇ ਆ, ਸਵਾਦ ਲੈ ਰਹੇ ਆ, ਨਜ਼ਾਰਾ ਜਿਹੜਾ ਇਹ ਮੇਰਾ ਹੈ। ਪਤਾ ਇੱਥੇ ਵੀ ਤੁਹਾਡਾ ਦਿਮਾਗ ਪਤਾ ਕੀ, ਸੱਚੇ ਪਾਤਸ਼ਾਹ ਨਿਆਣਿਆਂ ਦਾ ਹੋ ਜੇ, ਸੱਚੇ ਪਾਤਸ਼ਾਹ ਪੋਤਿਆਂ ਦਾ ਹੋ ਜੇ, ਸੱਚੇ ਪਾਤਸ਼ਾਹ ਬੱਚਿਆਂ ਦਾ ਹੋ ਜੇ। ਇੱਥੇ ਅਰਦਾਸਾਂ ਦੇ ਵਿੱਚ ਦਿਮਾਗ ਉੱਥੇ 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 ਫਿਰ ਚਲਾਈ ਜਾਣਾ ਤੁਸੀਂ, ਤੇ ਜਿਹੜਾ ਆਪਣਾ ਨਜ਼ਾਰਾ ਸੀ ਫਿਰ ਗਵਾ ਲਿਆ। ਵੀ ਤੂੰ ਧਾਰਨਾ ਫੜੀ ਜਾ ਰਹੀ ਹੈ, ਤੂੰ ਮਸਤ ਹੋ ਲੈ ਮਾੜਾ ਜਿਹਾ, ਥੋੜਾ ਜਿਹਾ ਨਸ਼ੇ 'ਚ ਹੋ, ਥੋੜਾ ਜਿਹਾ ਆਨੰਦ 'ਚ ਹੋ, ਥੋੜਾ ਜਿਹਾ ਝੂਮ ਲੈ, ਥੋੜਾ ਜਿਹਾ ਖੁਸ਼ ਹੋ ਜਾ, ਥੋੜਾ ਜਿਹਾ ਖਿੜ ਲੈ, ਥੋੜੀ ਤਿਊੜੀ ਲਾ ਲੈ, ਥੋੜਾ ਹਾਸਾ ਲੈ ਆ ਚਿਹਰੇ ਤੇ, ਮੱਥਾ ਢਿੱਲਾ ਛੱਡ ਲੈ ਮਾੜਾ ਜਿਹਾ, ਤੂੰ ਆਪਣੇ ਆਪ ਵਾਸਤੇ ਕਰ ਲੈ। ਇੱਥੇ ਆਇਆ ਵੀ ਵਾਹ ਬੱਚਿਆਂ ਦਾ ਹੋ ਜੇ, ਉਹਦਾ ਆ ਹੋ ਜੇ, ਉਹਦਾ ਆ ਹੋ ਜੇ, ਉਹਦਾ ਉਹ ਹੋ ਜੇ, ਉਹਦਾ ਉਹ ਹੋ ਜੇ। ਤੂੰ ਜਿਹੜਾ ਤੇਰਾ ਪਲ ਸੀ ਗਵਾ ਲਿਆ ਨਾ, ਫੇਰ ਉਹ ਲੱਗ ਪਿਆ ਨਾ ਧੰਦਾ ਕਰਨ। ਅਰਥ ਮੈਂ ਬਾਅਦ ਚ ਕਰਦਾ, ਇਹ ਧੰਦਾ ਹੋ ਰਿਹਾ, ਗੁਰੂ ਨਾਲ ਵੀ ਧੰਦਾ ਹੀ ਵਪਾਰ ਚੱਲ ਰਿਹਾ। ਪਿਆਰ ਕਰ ਲੈਣਾ ਸੀ ਦਸ ਮਿੰਟ, ਤੂੰ ਵਪਾਰ 'ਚ ਪਿਆ ਬੈਠਾ, ਦਿਮਾਗ ਤੇਰੇ 'ਚ ਫੇਰ ਉਹੀ ਕੁਛ ਚੱਲੀ ਜਾਂਦਾ। ਤੂੰ ਵਪਾਰ 'ਚ ਯਾਦ ਰੱਖਣਾ, ਦਿਮਾਗ ਨੂੰ ਸਵਾਦ ਪਿਆਰ 'ਚ ਆਉਣਾ, ਵਪਾਰ 'ਚ ਨਹੀਂ ਆਉਂਦਾ। ਵਪਾਰ ਵਿੱਚ ਜੋੜ ਘਟਾਓ ਕਰਦਾ ਹੈ, ਬੁੱਧੀ ਚੱਲੀ ਜਾਂਦੀ ਹੈ, ਹਿਸਾਬ ਕਿਤਾਬ ਲਾਈ ਜਾਂਦੀ ਹੈ। ਕਦੇ ਹਿਰਦੇ ਦੇ ਤਲ ਤੇ ਵੀ ਜੀਆ ਕਰੋ, heart feel, gut feel, heart feel ਵੀ ਫੀਲ ਕਰੋ ਕਦੇ। ਤੇ ਜਦੋਂ ਤੁਸੀਂ ਪਿਆਰ ਵਿੱਚ ਭਿੱਜੇ ਹੁੰਦੇ ਹੋ, ਉਦੋਂ ਤੋਂ ਤੁਹਾਡੀ ਹਾਰਟ ਫੀਲ ਹੁੰਦਾ, ਉਦੋਂ ਬੰਦੇ ਨੂੰ ਸਵਾਦ ਆਉਂਦਾ, ਮਸਤ ਹੋ ਰਿਹਾ, ਕੀਰਤਨ ਸੁਣ ਰਿਹਾ, ਆਨੰਦ 'ਚ ਪ੍ਰੇਮ 'ਚ ਭਿੱਜਿਆ ਪਿਆ। ਪ੍ਰੇਮ 'ਚ ਤੇ ਤਾਂ ਭਿੱਜੇਗਾ ਜੇ ਆਪਣੇ ਆਪ ਵਿੱਚ ਆਏਗਾ, ਬੈਠੇਗਾ। ਹੁਣ ਦਿਮਾਗ 'ਚ ਵਪਾਰ ਚਲਾ ਕੇ ਬਹਿ ਗਿਆ, ਮੈਂ ਘੰਟਾ ਲਾ ਦੂੰ ਪਰ ਮੇਰੇ ਬੱਚਿਆਂ ਦਾ ਕੰਮ ਬਣ ਜੇ, ਮੇਰਾ ਆਹ ਹੋ ਜੇ, ਮੇਰਾ ਆਹ ਹੋ ਜੇ, ਮੇਰਾ ਆਹ ਹੋ ਜੇ। ਉਹ ਦਿਮਾਗ 'ਚ ਵਪਾਰ ਚੱਲ ਪਿਆ, ਫੀਲ ਅੰਦਰ ਵਾਲੀ ਆਈ ਹੋਈ ਨਹੀਂ।
ਹਰ ਵੇਲੇ ਹਰ ਵੇਲੇ ਹਰ ਵੇਲੇ ਉਹੀ ਚੱਲੀ ਜਾਂਦਾ। ਬੱਚੇ ਪਾਲਣੇ ਨੇ, ਬੱਚੇ ਸਾਂਭਣੇ ਨੇ, ਉਹਨਾਂ ਲਈ ਤੇ ਕਰ ਹੀ ਰਹੇ ਆ। ਜਿਹੜੀ ਤੇਰੀ ਕਮਾਈ ਹੈ ਉਹ ਵੀ ਉਹਨਾਂ ਦੇ ਝੋਲੀ 'ਚ ਪੈ ਜੂ। ਜਿਹੜੇ ਤੇਰੇ ਘਰ ਨੇ ਉਹ ਵੀ ਨਿਆਣਿਆਂ ਨੇ ਸਾਂਭਣੇ ਨੇ। ਤੇਰੇ ਕਿੱਲੇ ਵੀ, ਤੇਰੀ ਮਾੜੀ ਮੋਟੀ ਜਿਹੜੇ ਦਸ ਵੀਹ ਪੰਜਾਹ ਲੱਖ ਤੇਰੇ ਕੋਲੇ ਹੈਗਾ, ਸਭ ਉਹਨਾਂ ਨੂੰ ਮਿਲ ਮੁਲ ਜਾਣਾ ਹੈ। ਤੇਰਾ ਤੇ ਆ ਪਲ ਹੈ ਬਸ, ਹੋਰ ਤੇਰਾ ਕੁਛ ਨਹੀਂ। ਤੇਰੇ ਤੇ ਕੱਪੜੇ ਵੀ ਲਵਾ ਲੈਣਗੇ ਆ ਜਿਹੜੇ ਤੂੰ ਨਾ, ਜੇ ਤੂੰ ਸੋਹਣੀ ਜਿਹੀ ਜੈਕਟ ਪਾਈ ਹੈ, ਅੱਜ ਮਰ ਜੇ ਨਾ ਤੂੰ ਕਿਤੇ, ਤੇਰੀ ਪੱਗ ਵੀ ਕਹਿਣਗੇ ਪੁਰਾਣੀ ਜਿਹੀ ਬੰਨ੍ਹ ਦਿਓ ਯਾਰ, ਆਹ ਪੱਗ ਤੇ ਵਧੀਆ ਸੀ, ਇਹ ਵੀ ਲਵਾ ਲੈਣਗੇ। ਤੇਰੀਆਂ ਛਾਪਾਂ ਮੁੰਦਰੀਆਂ ਕਿਹਨੇ ਛੱਡਣੀਆਂ ਨੇ, ਜਿੱਦੇ ਮਰ ਗਏ ਸਭ ਲਾਹ ਲੂ ਲੈਣਗੇ। ਹਰ ਮੁੰਦਰੀ, ਹਰ ਛਾਪ, ਹਰ ਜਿਹੜੀਆਂ ਮਰਜ਼ੀ ਤੁਸੀਂ ਕਿਹੜੀਆਂ ਸਾਰੀਆਂ ਚੀਜ਼ਾਂ ਲਾਹ ਲੈਣਗੇ। ਉਂਗਲਾਂ ਵੱਢ ਵੱਢ ਕੇ ਲਾਹੁੰਦੇ ਨੇ ਲੋਕ ਮੁਰਦਿਆਂ ਦੀਆਂ, ਲਾਹ ਲੈਣਗੇ ਸਾਰਾ ਕੁਝ। ਤੇਰਾ ਤੇ ਆਹੀ ਸੀ ਜੋ ਤੇਰੀ ਲਾਈਫ ਹੈ, ਜੋ ਜੀ ਰਿਹਾ ਹੈ, ਜੋ ਪਲ ਨੇ ਤੇਰੇ ਹੋਈ ਨੇ। ਸੱਚੀ ਤੇਰਾ ਕੁਛ ਨਹੀਂ। ਪ੍ਰਾਨੀ ਕਿਆ ਮੇਰਾ ਕਿਆ ਤੇਰਾ ਹੈ ਨਾ। ਬਲਿਹਾਰੇ ਜਾਇਆ ਕਰੋ ਇਹੋ ਜਿਹੇ ਸਾਧੂਆਂ ਤੋਂ, ਇਹੋ ਜਿਹੇ ਭਗਤਾਂ ਤੋਂ, ਇਹੋ ਜਿਹੇ ਗੁਰੂਆਂ ਤੋਂ। ਜਲ ਕੀ ਭੀਤ ਪਵਨ ਕਾ ਥੰਬਾ, ਰਕਤ ਬੁੰਦ ਕਾ ਗਾਰਾ, ਹਾਡ ਮਾਸ ਨਾਡੀ ਕੋ ਪਿੰਜਰ, ਪੰਖੀ ਬਸੈ ਵਿਚਾਰਾ। ਪ੍ਰਾਨੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ। ਰਾਖੋ ਕੰਧ ਉਸਾਰੋ ਨੀਵਾਂ, ਸਾਢੇ ਤੀਨ ਹਾਥ ਤੇਰੀ ਸੀਮਾ। ਜਿੱਡਾ ਮਰਜ਼ੀ ਕਹਿੰਦੇ ਘਰ ਬਣਾ ਲੈ, ਸਾਢੇ ਤਿੰਨ ਹੱਥ 'ਚ ਧਰਤੀ ਮੁੱਕ ਜਾਂਦੀ ਤੇਰੀ। ਤੈਨੂੰ ਸੌਣ ਵਾਸਤੇ ਸਾਢੇ ਤਿੰਨ ਹੱਥ ਧਰਤੀ ਚਾਹੀਦੀ, ਕਮਰੇ ਭਾਵੇਂ ਪੰਜਾਹ ਬਣਾ ਲਾ। ਸਾਢੇ ਤੀਨ ਹੱਥ ਤੇਰੀ ਸੀਮਾ, ਬੰਕੇ ਬਾਲ ਪਾਗ ਸਿਰ ਢੇਰੀ। ਇਹ ਤਨ ਹੋਏਗੋ ਭਸਮ ਕੀ ਢੇਰੀ, ਉੱਚੇ ਮੰਦਰ ਸੁੰਦਰ ਨਾਰੀ। RAM ਨਾਮ ਬਿਨ ਬਾਜੀ ਹਾਰੀ, ਮੇਰੀ ਜਾਤ ਕਮੀਨੀ ਪਾਂਤ ਕਮੀਨੀ, ਓਛਾ ਜਨਮ ਹਮਾਰਾ। ਲੋਕ ਜਾਤਾਂ ਨੀਵੀਆਂ ਮੰਨਦੇ ਰਹੇ ਮੇਰੀਆਂ, ਮੇਰੀ ਪਾਂਤ ਵੀ ਮੇਰੀ ਦੂਜੀ ਲੱਗਦੇ ਸੀ, ਮੇਰੀ ਪੰਗਤ ਵੀ ਸਾਈਡ ਤੇ ਲਾਉਂਦੇ ਸੀ ਮੇਰੀ। ਰਵਿਦਾਸ ਜੀ ਕਹਿੰਦੇ ਪਰ ਸ਼ੁਕਰ ਹੈ ਮੈਂ ਤੇਰੀ ਸ਼ਰਨ ਚ ਆ ਕੇ ਅਕਲ ਸਿੱਖ ਲਈ, ਮੈਨੂੰ ਕੋਈ ਫਰਕ ਨਹੀਂ ਪਿਆ। ਮੈਂ ਪੰਗਤ ਇਹਦੇ 'ਚ ਬੈਠਾ ਕਿ ਉਹਦੇ 'ਚ ਬੈਠਾ, ਤੂੰ ਮੈਨੂੰ ਮੰਦਰ 'ਚ ਬਹਾਨਾ ਕਿ ਮੈਨੂੰ ਬਾਹਰ ਬਹਾਨਾ, ਮੈਨੂੰ ਗੁਰਦੁਆਰੇ ਬਹਾਨਾ ਕਿ ਨਹੀਂ ਬਹਾਂਦਾ। ਮਸਲਾ ਅੰਦਰ ਬਹਿਣ ਵਾਲਿਆਂ ਦਾ ਨਹੀਂ, ਮਸਲਾ ਜ਼ਿੰਦਗੀ ਜਿਉਣੀ ਕਿਹਨੂੰ ਆਉਂਦੀ ਹੈ, ਅਕਲ ਕਿਹਦੇ ਕੋਲ ਹੈ, ਸਮਝ ਕਿਹਦੇ ਕੋਲ ਹੈ, ਦਿਮਾਗ ਕਿਹਦਾ ਕੰਮ ਕਰਦਾ। ਹਵਾ ਨੂੰ ਮਾਣਨਾ ਆ ਗਿਆ, ਪਾਣੀ ਨੂੰ ਮਾਣਨਾ ਆ ਗਿਆ, ਮਿੱਟੀ ਦਾ ਸਵਾਦ ਲੈਣਾ ਆ ਗਿਆ, ਦਰਖਤ ਨੂੰ ਫੀਲ ਕਰਨਾ ਆ ਗਿਆ। ਉਹ ਫੀਲ ਜੇ ਬੰਦੇ ਵਿੱਚ ਆ ਜਾਏ ਨਾ, ਜ਼ਿੰਦਗੀ ਤੇ ਉਹ ਜਿੰਦਾ ਜੀ ਤੇ ਉਹ ਰਿਹਾ, ਬਾਕੀ ਤੇ ਦਿਨ ਕੱਟੀ ਕਰ ਰਹੇ ਹਨ, ਟਾਈਮ ਪਾਸ ਕਰ ਰਹੇ ਹਨ।
ਤੇ ਸਵਾਦ ਲਿਆਓ। ਆਹ ਲਾਈ ਆਹ ਟਾਈਮ ਹੈ ਤੇਰਾ ਬਸ, ਜਿਹੜਾ ਤੁਰ ਰਿਹਾ, ਜਿਹੜਾ ਬੈਠ ਰਿਹਾ, ਜਿਹੜਾ ਖਾ ਰਿਹਾ, ਜੋ ਜੀ ਰਿਹਾ, ਇਹ ਤੇਰਾ। ਬਾਕੀ ਤੇ ਕੁਛ ਵੀ ਨਹੀਂ ਤੇਰਾ, ਸਰੀਰ ਵੀ ਨਹੀਂ ਤੇਰਾ, ਇਹਨੇ ਵੀ ਸੜ ਜਾਣਾ। ਇਹ ਤਨ ਹੋਏਗੋ ਭਸਮ ਕੀ ਢੇਰੀ, ਇਹਨੇ ਵੀ ਮਿੱਟੀ ਦੀ ਢੇਰੀ ਬਣਨਾ ਭਾਈ, ਭਸਮ ਬਣ ਜਾਣਾ ਹੈ। ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਇੱਕ ਲੱਖ ਪੂਤ ਸਵਾ ਲੱਖ ਨਾਤੀ, ਤਹਿ ਰਾਵਣ ਘਰ ਦੀਆ ਨਾ ਬਾਤੀ ਵੀ ਬਾਣੀ ਕਹਿੰਦੀ ਐ। ਇਹ ਸਮਝਾਉਣ ਦਾ ਮਤਲਬ ਹੀ ਗੁਰੂ ਸਾਹਿਬ ਦਾ ਇਹ ਹੈ ਕਿ ਸਾਰਾ ਕੁਝ ਛੱਡ ਜਾਣਾ, ਅੱਜ ਵਿੱਚ ਜ਼ਿੰਦਗੀ ਜੀ ਲਓ। ਸਾਡੇ ਵਾਲੇ ਹੱਸਦੇ ਆ, ਗੋਰਿਆਂ ਨੂੰ ਪਤਾ ਕੀ ਕਹਿਣਗੇ, ਲੈ ਹਫ਼ਤੇ ਦਾ ਖਾ ਲੈਣਗੇ, ਦੋ ਪੰਜ ਦਿਨ ਕਮਾਣਗੇ, ਦੋ ਦਿਨਾਂ 'ਚ ਖਾ ਜਾਂਦੇ। ਉਹ ਕਹਿੰਦੇ ਨੇ ਆਪਣੀ ਜ਼ਿੰਦਗੀ ਜੀ ਲਓ, ਨਿਆਣਿਆਂ ਨੂੰ ਲਾਚਾਰ ਥੋੜ੍ਹਾ ਬਣਾ ਕੇ ਜਾਣਾ। ਨਿਆਣਿਆਂ ਨੂੰ ਇੰਨਾ ਕੁਝ ਬਣਾ ਦਿਆਂਗੇ ਨਿਕੰਮੇ ਹੋ ਜਾਣਗੇ, ਇਹਨਾਂ ਨੇ ਕੰਮ ਹੀ ਨਹੀਂ ਕਰਨਾ। ਉਹ ਕਹਿਣਗੇ ਆਪਣਾ ਕਮਾ ਲਿਆ ਖਾ ਲਿਆ, ਹੁਣ ਸਾਡੇ ਮਾਂ ਪਿਓ ਨੇ ਸਾਨੂੰ ਨਹੀਂ ਦਿੱਤਾ, ਅਸੀਂ ਆਪਣਿਆਂ ਨੂੰ ਨਹੀਂ ਦੇਣਾ, ਵੀ ਆਪੇ ਕਮਾਓ ਤੇ ਖਾਓ, ਪੈਰਾਂ ਤੇ ਖੜੇ ਹੋਵੋ। ਬਾਕੀ ਹੈ ਤੁਹਾਡੇ ਮਨ ਦਾ ਵਹਿਮ ਹੀ ਹੈ। ਤੁਹਾਡੇ 'ਚ ਕਈ ਸੈੱਟ ਹੋ ਗਏ ਆ, ਕਿਹੜਾ ਮਾਪਿਆਂ ਨੇ ਕੀਤੇ ਸੀ, ਤੁਸੀਂ ਵੀ ਤੇ ਹੋ ਹੀ ਗਏ ਹੋ। ਜੇ ਤੁਹਾਡੇ ਨਿਆਣਿਆਂ ਦੀ ਵਾਰੀ ਆਊ ਤੇ ਉਹ ਵੀ ਹੋ ਜਾਣਗੇ, ਜਦੋਂ ਉਹਨਾਂ ਦਾ ਟਾਈਮ ਆਉਣਾ ਹੋ ਜਾਣਗੇ। ਨਿਕੰਮੇ ਨਾ ਬਣਾਓ, ਉੱਡਣਾ ਸਿਖਾਓ ਨਿਆਣਿਆਂ ਨੂੰ। ਪੰਛੀ ਧੱਕਾ ਮਾਰ ਦਿੰਦੇ ਆ ਕਈ ਵਾਰੀ, ਫਿਰ ਆਪੇ ਉੱਡਣਾ ਸਿੱਖ ਜਾਂਦੇ। ਸਿਰ ਤੇ ਪੈਂਦੀ ਆ ਨਿਆਣੇ ਬੱਚੇ ਵੀ ਫਿਰ ਬੰਦੇ ਫੇਰ ਬਣਦੇ ਨੇ ਜਦੋਂ ਜ਼ਿੰਮੇਵਾਰੀਆਂ ਪੈਂਦੀਆਂ। ਅਸੀਂ ਕਹਿ ਰਹੇ ਹਾਂ ਸਾਡੇ ਨਿਆਣੇ ਕੈਨੇਡਾ 'ਚ ਬੜੇ ਔਖੇ ਨੇ, ਬੜੀਆਂ ਮੁਸ਼ਕਲਾਂ 'ਚ ਚੱਲ ਰਹੇ ਨੇ। ਨਹੀਂ ਭਾਈ, ਤਕੜੇ ਹੋ ਰਹੇ ਨੇ, ਦੁੱਖਾਂ ਦਾ ਸਾਹਮਣਾ ਕਰਨ ਦਿਓ ਤਾਂ ਹੀ ਤਕੜੇ ਹੋਣਗੇ। ਦੋ ਚਾਰ ਸਾਲ ਦੁੱਖ ਕੱਟਣਗੇ ਨਾ, ਫਿਰ ਜ਼ਿੰਦਗੀ ਦੇ ਵੱਡੇ ਵੱਡੇ ਦੁੱਖਾਂ ਦਾ ਮੁਕਾਬਲਾ ਕਰਨ ਲਈ ਕਾਇਮ ਹੋ ਜਾਣਗੇ। ਘਬਰਾਇਆ ਨਾ ਕਰੋ, ਉਹਨਾਂ ਦੀ ਉਹਨਾਂ ਦੀ ਟ੍ਰੇਨਿੰਗ ਹੋ ਰਹੀ ਹੈ, ਜ਼ਿੰਦਗੀ ਉਹਨਾਂ ਨੂੰ ਪੜ੍ਹਾ ਰਹੀ ਹੈ। ਪਹਿਲਾਂ ਪੰਦਰਾਂ ਵੀਹ ਸਾਲ ਉਹ ਸਕੂਲਾਂ 'ਚ ਪੜ੍ਹੇ ਹੈ, ਹੁਣ ਉਹਨਾਂ ਨੂੰ ਜ਼ਿੰਦਗੀ ਪੜ੍ਹਾ ਰਹੀ ਹੈ। ਰੋਜ਼-ਰੋਜ਼ ਸਬਕ ਸਿੱਖ ਰਹੇ ਨੇ ਨਵੇਂ-ਨਵੇਂ, ਕੈਨੇਡਾ 'ਚ ਧੱਕੇ ਖਾ ਖਾ ਕੇ ਫਿਰ ਫਿਰ ਕੇ ਸਬਕ ਸਿੱਖ ਰਹੇ ਨੇ। ਜ਼ਿੰਦਗੀ ਜਿਹੜੇ ਸਬਕ ਸਿਖਾਉਂਦੀ ਹੈ ਨਾ, ਉਹ ਪੜ੍ਹਾਈਆਂ ਨਹੀਂ ਸਿਖਾਉਂਦੀ। ਸਬਕ ਜਿਹੜੇ ਜ਼ਿੰਦਗੀ ਸਿਖਾ ਦਿੰਦੀ ਹੈ, ਉਹ ਪੜ੍ਹਾਈਆਂ ਨਹੀਂ ਸਿਖਾਉਂਦੀਆਂ। ਜ਼ਿੰਦਗੀ 'ਚ ਬੰਦਾ ਡਿੱਗ ਡਿੱਗ ਕੇ ਸਵਾਰ ਹੁੰਦਾ ਹੈ। ਘਬਰਾਇਆ ਨਾ ਕਰੋ, ਤੰਗ ਹੋ ਰਹੇ ਨੇ, ਤੰਗੀ ਨਹੀਂ, ਸਬਕ ਸਿੱਖਣਗੇ, ਜ਼ਿੰਦਗੀ ਜਿਉਣਗੇ, ਆਪੇ ਇਦਾਂ ਹੀ ਚੱਲਣੀ। ਤਾਂ ਕਰਕੇ ਤੁਸੀਂ ਆਪਣਾ ਸੈਲਫਿਸ਼ ਹੋਣ ਦਾ ਮਤਲਬ ਨਹੀਂ ਹੁੰਦਾ ਕਿ ਮੈਂ ਹੁਣ ਅੱਛਾ ਜੀ ਫਿਰ ਹੁਣ ਨਿਆਣਿਆਂ ਵਾਸਤੇ ਲੋੜ ਨਹੀਂ ਕੁਛ, ਚੱਲ ਫਿਰ ਖੋਲੋ ਬੋਤਲ ਪੀਏ, ਆਨੰਦ ਲਈਏ ਆਪਾਂ। ਇਹ ਸਿੱਖ ਕੇ ਜਾਵੇਂ ਤੂੰ ਦੀਵਾਨ ਚੋਂ ਵੀ ਲਓ ਜੀ ਹੁਣ ਤੇ ਮੌਜ ਲੱਗ ਗਈ, ਫਿਰ ਨਿਆਣਿਆਂ ਨਿਊਣਿਆਂ ਲਈ ਕਾਹਦੇ ਜੋੜਦੇ ਫਿਰਦੇ, ਚੱਲ ਬੋਤਲ ਖੋਲੋ। ਲੈ ਇਹਦਾ ਮਤਲਬ ਇਹ ਹੈ, ਇਹ ਮਤਲਬ ਕੱਢਦੇ ਹਾਂ ਅਸੀਂ।
ਜਦੋਂ ਮੈਂ ਕਹਿੰਦਾ ਨਜ਼ਾਰੇ ਲੈਣੇ ਚਾਹੀਦੇ, ਨਜ਼ਾਰੇ ਲੈਣ ਦਾ ਮਤਲਬ ਸਾਡੇ ਬੰਦੇ ਪੰਜਾਬੀ ਕੀ ਕਰਦੇ ਆ ਵੀ ਨਜ਼ਾਰਾ ਕਿਹਨੂੰ ਕਹਿੰਦੇ ਆ, ਐਦਾਂ ਸੋਚਣਗੇ ਭਾਈ ਸਾਹਿਬ ਕਹਿੰਦੇ ਐ ਨਜ਼ਾਰੇ ਲਓ। ਤੇ ਨਜ਼ਾਰੇ ਕੀ ਹੁੰਦੇ ਐ? ਨਜ਼ਾਰੇ ਤੇ ਹੁੰਦੇ ਆ ਵੀ ਡੀਜੇ ਚੱਲਦਾ ਹੋਵੇ, ਪੈਗ ਚੱਲਦਾ ਹੋਵੇ, ਨੱਚ ਰਹੇ ਹੋਈਏ, ਨਜ਼ਾਰਾ ਤੇ ਇਹ ਹੁੰਦਾ। ਚਲੋ ਫਿਰ ਲਈਏ ਨਜ਼ਾਰੇ। ਨਜ਼ਾਰਿਆਂ ਦੇ ਅਰਥ ਵੇਖੋ ਕੀ ਨੇ। ਹਰ ਬੰਦੇ ਦੀ ਨਜ਼ਾਰਿਆਂ ਦੀ ਡੈਫੀਨੇਸ਼ਨ ਆਪੋ ਆਪਣੀ, ਪਰਿਭਾਸ਼ਾ ਆਪੋ ਆਪਣੀ। ਕਿਸੇ ਦੇ ਦਿਮਾਗ 'ਚ ਉਹ ਹੁਣ ਜਿਹੜਾ ਬੰਦਾ ਚਾਲੀ ਸਾਲ ਦਾ ਹੋਇਆ ਬੈਠਾ ਇੱਥੇ, ਤੇ ਉਹਨੂੰ ਪੁੱਛੇ ਵੀ ਨਜ਼ਾਰੇ ਭਲਾ ਕਦੋਂ ਹੁੰਦੇ ਸੀ, ਉਹ ਚੇਤਾ ਕਰਦਾ ਵੀ ਵੀਹ ਸਾਲ ਪਹਿਲਾਂ ਮੁੰਡਿਆਂ ਨਾਲ ਬਹਿਣਾ, ਪੈਗ ਸ਼ੈਗ ਚੱਲਣੇ, ਉਦੋਂ ਨਜ਼ਾਰੇ ਹੁੰਦੇ ਸੀ। ਤੇ ਭਾਈ ਸਾਹਿਬ ਕਹਿੰਦੇ ਨਜ਼ਾਰੇ ਲਓ, ਤੇ ਅੱਜ ਤੂੰ ਜਾ ਕੇ ਨਜ਼ਾਰੇ ਲੈਣ ਲੱਗ ਜਾ, ਤੇਰੇ ਗਾਂਹ ਜਿਹੜੇ ਤਿੰਨ ਚਾਰ ਲਈ ਫਿਰਦਾ ਪਿੱਛੇ ਲੱਗੇ ਹੋਏ ਨੇ, ਐ ਹੁਣ ਨਜ਼ਾਰੇ ਜਿਹੜੇ ਵੀਹ ਸਾਲ ਵਾਲੇ ਉਦੋਂ ਸੀ, ਹੁਣ ਤੈਨੂੰ ਉਹ ਨਜ਼ਾਰੇ ਕਿੱਥੋਂ ਆ ਜਾਣਗੇ? ਯਾਦ ਰੱਖਣਾ, ਨਜ਼ਾਰਿਆਂ ਦੀ ਡੈਫੀਨੇਸ਼ਨ ਵੀ ਟਾਈਮ ਟੂ ਟਾਈਮ ਚੇਂਜ ਹੁੰਦੀ ਰਹਿੰਦੀ ਹੈ। ਇੱਕ ਨਜ਼ਾਰੇ ਹੁੰਦੇ ਨੇ ਉਹ ਪੜ੍ਹਾਈ ਟਾਈਮ ਤੇ ਬੰਦਾ ਲੈਂਦਾ ਰਹਿੰਦਾ, ਉਹਨੂੰ ਚੰਗਾ ਲੱਗਦਾ, ਠੀਕ ਹੈ, ਮੁੰਡਿਆਂ ਨਾਲ ਹੱਸਦੇ ਖੇਡਦੇ ਫਿਰਦੇ ਨੇ ਲੋਕ, ਚੰਡੀਗੜ੍ਹ 'ਚ ਫਿਰਦੇ ਨੇ। ਆਹ ਕੁੜੀਆਂ ਦੀ ਲਾਈਫ ਵਿੱਚ ਅੱਜ ਕੱਲ੍ਹ ਕਈ ਸੈਟਲ ਕਿਉਂ ਨਹੀਂ ਹੋ ਰਹੇ ਮੁੰਡੇ ਕੁੜੀਆਂ ਅੱਜ ਦੇ? ਕਿਉਂਕਿ ਕਾਲਜਾਂ ਵਿੱਚ ਰਹੇ ਨੇ, ਨਜ਼ਾਰਾ ਬਥੇਰਾ ਵੇਖਿਆ, ਕਦੇ ਸ਼ਿਮਲੇ ਨੂੰ ਚੜ੍ਹ ਜਾ, ਕਦੇ ਇੱਧਰ ਨੂੰ ਘੁੰਮਿਆ, ਕਦੇ ਇੱਧਰ ਨੂੰ ਘੁੰਮਿਆ। ਉਹ ਨਜ਼ਾਰੇ ਕੁਆਰਿਆਂ ਦੇ ਨੇ। ਜਦੋਂ ਤੁਸੀਂ ਵਿਆਹੇ ਜਾਂਦੇ ਆ, ਫਿਰ ਹੁਣ ਟੱਬਰਾਂ ਨਾਲ ਨਜ਼ਾਰੇ ਲੈਣੇ ਪੈਣਗੇ, ਫੈਮਿਲੀ ਨਾਲ ਜਾਣਾ ਪੈਣਾ, ਗਾਂਹ ਬੱਚੇ ਹੋਣਗੇ, ਫਿਰ ਬੱਚਿਆਂ ਨਾਲ ਐਡਜਸਟ ਕਰਨਾ ਪੈਂਦਾ। ਉਹ ਬੰਦਾ ਪਾਗਲ ਹੁੰਦਾ ਜਿਹੜਾ ਬੰਦਾ ਵਿਆਹਿਆ ਹੋ ਕੇ ਵੀ ਕੁਆਰਿਆਂ ਵਾਲੇ ਨਜ਼ਾਰੇ ਭਾਲਦਾ। ਜਿੱਦਾਂ ਉਹ ਉਦੋਂ ਜ਼ਿੰਦਗੀ ਜੀਂਦਾ ਸੀ, ਅੱਜ ਤੋਂ ਵੀਹ ਸਾਲ ਪਿੱਛੇ ਤੁਰਿਆ ਫਿਰਦਾ ਵੀ ਮੈਂ ਉਵੇਂ ਨਜ਼ਾਰੇ ਲੈਣੇ ਨੇ। ਨਹੀਂ, ਜ਼ਿੰਦਗੀ ਦੇ ਵਿੱਚ ਟਾਈਮ ਟੂ ਟਾਈਮ ਤੁਹਾਡਾ ਆਪਾ ਚੇਂਜ ਹੁੰਦਾ, ਸਿਸਟਮ ਚੇਂਜ ਹੁੰਦਾ। ਉਦੋਂ ਮੁੰਡੇ ਸੀ, ਹੁਣ ਜ਼ਿੰਮੇਵਾਰੀ ਹੈ, ਕਿਸੇ ਦਾ ਹੱਥ ਥੰਮਿਆ, ਕਿਸੇ ਦਾ ਹੱਥ ਫੜਿਆ, ਕਿਸੇ ਨਾਲ ਪ੍ਰੋਮਿਸ ਕੀਤੀ ਹੈ, ਕਿਸੇ ਨਾਲ ਜ਼ਿੰਦਗੀ ਨਿਭਾਉਣ ਦੀ ਕਸਮ ਖਾਧੀ ਹੈ। ਹੁਣ ਤੇਰੇ ਮਗਰ ਤਿੰਨ ਚਾਰ ਨਿਆਣੇ ਐ, ਫਿਰ ਤੈਨੂੰ ਉਹ ਸੋਚ ਸਮਝ ਕੇ ਬੱਚਿਆਂ ਦੀ ਪਰਵਰਿਸ਼ ਵੀ ਕਰਨੀ ਪੈਣੀ ਹੈ, ਪਾਲਣਾ ਵੀ ਕਰਨੀ ਪੈਣੀ ਹੈ, ਤੇ ਨਾਲ ਨਾਲ ਆਪਣੇ ਮਾਈਂਡ ਨੂੰ ਸੈੱਟ ਕਰਕੇ ਆਨੰਦ ਵੀ ਲੈਣਾ ਪੈਣਾ, ਨਜ਼ਾਰਾ ਵੀ ਲੈਣਾ ਪੈਣਾ। ਉਦੋਂ ਤੇ ਪੜ੍ਹਾਈਆਂ ਕਰਦੇ ਸੀ, ਤੁਰੇ ਫਿਰਦੇ ਸੀ, ਹੁਣ ਕੰਮ ਚੋਂ ਨਜ਼ਾਰਾ ਲੱਭਣਾ ਪੈਣਾ ਵੀ ਹੁਣ ਬਈ ਨਜ਼ਾਰਿਆਂ ਦੀ ਡੈਫੀਨੇਸ਼ਨ ਬਦਲੇਗੀ, ਜ਼ਿੰਮੇਵਾਰੀ ਚੱਕੀ ਹੈ, ਹੁਣ ਮੈਨੂੰ ਨਜ਼ਾਰਾ ਲੈਣਾ ਪੈਣਾ ਇਹਦੇ ਚੋਂ ਹੀ। ਮੰਨ ਲਓ ਮੈਂ ਤੁਹਾਨੂੰ ਐਗਜ਼ਾਮਪਲ ਦੇ ਕੇ ਸਮਝਾ ਦਿੰਦਾ। ਹੁਣ ਆ ਪਰਮੇਸ਼ਰ ਦੁਆਰ ਚੱਲਦਾ, ਆਪਾਂ ਕਿਸੇ ਦੇ ਗੁਰਦੁਆਰੇ 'ਚ ਰਹਿ ਰਹੇ ਹਾਂ, ਰੋਟੀ ਖਾਈ ਜਾਂਦੇ ਹਾਂ, ਆਨੰਦ ਲੈ ਰਹੇ ਹਾਂ, ਜ਼ਿੰਦਗੀ ਲੰਘ ਰਹੀ, ਉਹ ਨਜ਼ਾਰਾ, ਟੈਨਸ਼ਨ ਕੋਈ ਨਹੀਂ, ਬਿੱਲ ਕਿੱਥੋਂ ਭਰਨਾ, ਕੋਈ ਟੈਨਸ਼ਨ ਨਹੀਂ, ਗਰੋਸਰੀ ਕਿੱਥੋਂ ਆਉਣੀ, ਸਮਾਨ ਕਿੱਥੋਂ ਆਉਣਾ, ਕੋਈ ਟੈਨਸ਼ਨ ਨਹੀਂ। ਪਰ ਹੁਣ ਜਦੋਂ ਤੁਸੀਂ ਪਰਮੇਸ਼ਰ ਦੁਆਰ ਮੈਂ ਮੰਨ ਲਓ ਚਲਾ ਰਿਹਾ, ਤੇ ਜੇ ਮੈਂ ਕਹਾਂ ਮੈਂ ਉਹੀ ਨਜ਼ਾਰਾ ਲੈਣਾ, ਐ ਕਿਵੇਂ ਹੋ ਸਕਦਾ? ਮੈਨੂੰ ਪਤਾ ਆ ਵੀ ਮੈਨੂੰ ਆ ਕਰਦਿਆਂ ਕਰਦਿਆਂ ਇਹਦੇ ਵਿੱਚ ਹੀ ਮਾਈਂਡ ਨੂੰ ਆਪਣੇ ਨੂੰ ਖੁਸ਼ ਰੱਖਣਾ ਪੈਣਾ, ਫਰਜ਼ਾਂ ਦੇ ਵਿੱਚ ਹੀ, ਜ਼ਿੰਮੇਵਾਰੀਆਂ ਦੇ ਵਿੱਚ ਹੀ ਆਪਣਾ ਨਜ਼ਾਰਾ ਲੱਭਣਾ ਪੈਣਾ। ਉਦੋਂ ਹੋਰ ਚੀਜ਼ਾਂ 'ਚ ਨਜ਼ਾਰਾ ਸੀ, ਅੱਜ ਹੋਰ ਚੀਜ਼ਾਂ 'ਚ ਨਜ਼ਾਰਾ ਆਉਂਦਾ। ਆਪਣੇ ਫਰਜ਼ ਦੇ ਪ੍ਰਤੀ ਪਿਆਰ ਪਾਉਣਾ ਪੈਣਾ ਮੈਨੂੰ, ਮੇਰੀ ਜ਼ਿੰਮੇਵਾਰੀ ਜਿਹੜੀ ਹੈ ਉਹਦੇ ਨਾਲ ਮੈਨੂੰ ਪਿਆਰ ਕਰਨਾ ਪੈਣਾ। ਜਿਹੜਾ ਵੀ ਤੁਸੀਂ ਕੰਮ ਕਰਦੇ ਆ ਬਸ ਉਹਦੇ ਨਾਲ ਚਾਅ ਬਣਾ ਲਓ, ਬਸ ਉਹਦੇ 'ਚ ਹੀ ਖਿੜ ਜਾਓ, ਉਹਦੇ 'ਚ ਹੀ ਖੁਸ਼ ਰਹਿਣਾ ਸਿੱਖ ਲਓ। ਤੇ ਹੁਣ ਕਈ ਬੰਦਿਆਂ ਦਾ ਆਪਾਂ ਨੂੰ ਪਤਾ ਹੀ ਹੈ, ਜੇ ਕਿਸੇ ਬੰਦੇ ਨੂੰ ਕਹੋ ਵੀ ਹਾਂਜੀ ਆਹ ਕੰਮ ਕਰੋ, ਅੱਛਾ ਇਹ ਕੰਮ ਬੜਾ ਔਖਾ ਕਿਵੇਂ ਹੋਊ, ਇੱਕ ਬੰਦਾ ਇਦਾਂ ਕਹਿੰਦਾ। ਇੱਕ ਬੰਦੇ ਨੂੰ ਤੁਸੀਂ ਕਹੋ ਵੀ ਤੇਰਾ ਕੰਮ ਹੈ ਆ ਇਦਾਂ ਕਰਨਾ, ਚਾਅ ਚੜ ਜਾਂਦਾ ਉਹਨੂੰ, ਇਹ ਮਿੰਟ ਲਾਵਾਂਗੇ, ਗੱਲ ਹੀ ਕੋਈ ਨਹੀਂ, ਪਰਵਾਹ ਹੀ ਕੋਈ ਨਹੀਂ। ਇੱਥੇ ਕਿਸੇ ਬੰਦੇ ਨੂੰ ਕਹੋ ਦਿੱਲੀ ਜਾਣਾ ਪੈਣਾ ਕੰਮ ਹੈ, ਇੱਕ ਬੰਦਾ ਪਤਾ ਕਿੱਦਾਂ ਬੋਲਦਾ ਹੈ, ਅੱਛਾ ਦਿਹਾੜੀ ਮਰ ਜਾਣੀ ਹੈ ਪੂਰੀ, ਕਿੱਥੇ ਦਿੱਲੀ, ਐਡਾ ਐਦਾਂ ਬੋਲਣਗੇ, ਕਿੱਥੇ ਦਿੱਲੀ, ਤਿੰਨ ਚਾਰ ਵਾਰੀ ਰਾਹ 'ਚ ਰੁਕਾਂਗੇ, ਭੁੱਖ ਵੀ ਲੱਗ ਜਾਣੀ ਹੈ, ਫਿਰ ਵਿੱਚ ਦੀ ਚਾਹ ਵੀ ਪੀਣੀ ਪਊਗੀ, ਦੋ ਕੁ ਵਾਰੀ ਰੁਕਣਾ ਪੈਣਾ, ਬ੍ਰੇਕ ਲੱਗੂਗੀ, ਟ੍ਰੈਫਿਕ ਹੀ ਬਹੁਤ ਜ਼ਿਆਦਾ ਰੋਡ ਦੇ ਉੱਤੇ, ਕਿੱਥੇ ਚਲੋ ਅੱਪੜਾਂਗੇ ਫਿਰ ਹੌਲੀ ਹੌਲੀ, ਫਿਰ ਮਤਲਬ ਐ। ਇੱਕ ਬੰਦਾ ਪਤਾ ਵੀ ਆਨੰਦ ਲੈਣਾ, ਕੰਮ ਕਰਨਾ ਫਰਜ਼ ਹੈ, ਹਾਂਜੀ ਦਿੱਲੀ ਨੂੰ ਜਾਣਾ, ਗੱਲ ਹੀ ਕੋਈ ਨਹੀਂ, ਲੈ ਚਾਰ ਘੰਟਿਆਂ 'ਚ ਦਿੱਲੀ, ਇੱਕ ਰਾਹ 'ਚ ਬ੍ਰੇਕ ਲਾਵਾਂਗੇ ਬਸ। ਉਹ ਬੰਦਾ ਐ ਗੱਲ ਕਰਦਾ। ਕਿੰਨਾ ਫਰਕ ਹੈ ਵੇਖੋ, ਗੱਲ ਕਰਨ ਦੇ ਵਿੱਚ ਹੀ ਬਹੁਤ ਫਰਕ ਹੈ। ਇੱਕ ਬਹੁਤ ਵੱਡੀ ਬਣਾ ਕੇ ਗੱਲ ਕਰਦਾ, ਉਸ ਗੱਲ ਨੂੰ ਹੀ ਉਹਨੇ ਬਹੁਤ ਵੱਡੀ ਬਣਾ ਕੇ, ਦੁੱਖ ਤਕਲੀਫਾਂ ਬਣਾ ਕੇ ਪੇਸ਼ ਕਰਨਾ। ਇੱਕ ਬੰਦੇ ਨੂੰ ਪਤਾ ਕੰਮ ਕਰਨਾ ਯਾਰ, ਰਾਹ 'ਚ ਵੀ ਰੁਕਾਂਗੇ, ਲੰਬਾ ਸਫ਼ਰ ਹੈ, ਡਰਾਈਵਿੰਗ ਦਾ ਨਜ਼ਾਰਾ ਲਵਾਂਗੇ, ਗੱਡੀ ਚਲਾ ਰਹੇ ਹਾਂ, ਕੋਈ ਨਹੀਂ ਆਨੰਦ ਲਵਾਂਗੇ। ਮਾਈਂਡ ਬੰਦੇ ਦਾ ਕਿਵੇਂ ਕੰਮ ਕਰਦਾ, ਨਹੀਂ ਤੇ ਹਰ ਚੀਜ਼ ਤੁਹਾਨੂੰ ਦੁਖੀ ਦੁਖੀ ਕਰੀ ਜਾਂਦੀ ਹੈ, ਚਾਹੇ ਤੁਸੀਂ ਹਰ ਚੀਜ਼ ਵਿੱਚੋਂ ਸੁਖੀ ਸੁਖੀ ਹੋਈ ਜਾਓ, ਇਹ ਤੁਹਾਡੇ ਤੇ ਡਿਪੈਂਡ ਕਰਦਾ।